ਖਸਖਸ ਦੀ ਖੇਤੀ ਕਿਉਂ ਜ਼ਰੂਰੀ ਆ, ਕਿਉਂ ਹਰ ਵਾਰ ਇਹ ਮੁੱਦਾ ਜਿਹੜਾ ਕਿ ਚੁੱਕਿਆ ਜਾਂਦਾ ਤੇ ਲਗਾਤਾਰ ਮੰਗ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਕਿ ਖਸਖਸ ਦੀ ਖੇਤੀ ਜ਼ਰੂਰ ਹੋਣੀ ਚਾਹੀਦੀ ਹੈ, ਜਿਸ ਨੂੰ ਲੈ ਕੇ ਭਾਨਾ ਸਿੱਧੂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਸਨੇ ਇਸ ਮੁੱਦੇ ਦੇ ਉੱਤੇ ਆਪਣੀ ਜਿਹੜੀ ਕਿ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ ਤੇ ਨਾਲ ਹੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਵਾਤਾਵਰਨ ਖਰਾਬ ਹੋ ਰਿਹਾ ਹੈ। ਵਾਤਾਵਰਨ ਦੇ ਪ੍ਰਦੂਸ਼ਿਤ ਹੋਣ ਦੇ ਨਾਲ ਲੋਕਾਂ ਨੂੰ ਖੰਘ, ਜ਼ੁਕਾਮ ਵਰਗੀਆਂ ਛੋਟੀਆਂ-ਛੋਟੀਆਂ ਬਿਮਾਰੀਆਂ ਜਿਹੜੀਆਂ ਕਿ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਕਿਸਾਨਾਂ ਨੂੰ ਜਿਹੜਾ ਕਿ ਪਰਾਲੀ ਦਾ ਦੂਸਰਾ ਹੱਲ ਨਹੀਂ ਦਿੱਤਾ ਜਾ ਰਿਹਾ, ਜਿਹਦੇ ਚੱਲਦੇ ਕਿਸਾਨ ਮਜਬੂਰੀ ਦੇ ਵਾਸਤੇ ਹੀ ਪਰਾਲੀ ਨੂੰ ਅੱਗ ਲਗਾ ਰਹੇ ਨੇ। ਪਰ ਇਸ ਦਾ ਦੂਸਰਾ ਹੱਲ ਕੀ ਹੋ ਸਕਦਾ ਹੈ, ਇਸ ਨੂੰ ਲੈ ਕੇ ਉਹਨਾਂ ਨੇ ਜਿਹੜਾ ਕਿ ਭਾਨਾ ਸਿੱਧੂ ਨੇ ਜੋ ਕਿਹਾ।
ਇਸ ਟਾਈਮ ਸਾਢੇ ਦਸ ਗਿਆਰਾਂ ਵਜੇ ਪਏ ਨੇਗੇ। ਤੁਸੀਂ ਇਹ ਦੇਖ ਲਓ, ਸਾਰੇ ਹਨੇਰਾ ਹੀ ਹਨੇਰਾ ਹੋਇਆ ਪਿਆ, ਕਿੰਨਾ ਜਿਹੜਾ ਧੂੰਆਂ ਇਹ, ਕਿੰਨਾ ਵਾਤਾਵਰਨ ਖਰਾਬ ਹੋਇਆ ਪਿਆ। ਅੱਜ ਜਿਹੜੀ ਮੈਂ ਗੱਲਬਾਤ ਤੁਹਾਡੇ ਨਾਲ ਕਰਨੀ ਆ, ਪੂਰੀ ਗੱਲਬਾਤ ਸਾਰਿਆਂ ਨੇ ਸੁਣਨੀ, ਸੁਣ ਕੇ ਸਾਂਝੀ ਕਰਨੀ। ਹੁਣ ਦੇਖ ਲਓ ਵੀਰੋ, ਜਿਹੜਾ ਵਾਤਾਵਰਨ ਖਰਾਬ ਹੋਇਆ ਪਿਆ, ਧੂੰਆਂ ਸਾਰਾ, ਕਿੰਨੇ ਸਭ ਨੂੰ ਜ਼ੁਕਾਮ ਲੱਗਿਆ ਪਿਆ, ਕਿਸੇ ਦਾ ਗਲ ਖਰਾਬ ਹੋਇਆ ਪਿਆ, ਕਿਸੇ ਨੂੰ ਬੁਖਾਰ ਚੜ੍ਹੀ ਜਾਂਦਾ, ਸਾਰਾ ਵਾਤਾਵਰਨ ਦੇ ਖਰਾਬ ਕਾਰਨ ਹੈ। ਕਿੰਨਾ ਵਾਤਾਵਰਨ ਖਰਾਬ ਹੋ ਗਿਆ, ਇਹਦੇ ਬਾਰੇ ਆਪਾਂ ਨੂੰ ਚਿੰਤਨ ਕਰਨਾ ਪੈਣਾ, ਆਪਾਂ ਨੂੰ ਸੋਚਣਾ ਪੈਣਾ ਵੀ ਜੇਕਰ ਐਵੇਂ ਵਾਤਾਵਰਨ ਖਰਾਬ ਰਿਹਾ, ਆਹੀ ਸਾਰਾ ਕੁਝ ਹੁੰਦਾ ਰਿਹਾ, ਤਾਂ ਜਿਵੇਂ ਕਿ ਆਪਣੇ ਬਜ਼ੁਰਗ ਇੱਕ ਸੌ ਦਸ ਦਸ ਸੌ ਸੌ ਸਾਲ ਦੇ ਹੋ ਕੇ ਮਰਦੇ। ਮੇਰੀ ਦਾਦੀ ਦੀ ਉਮਰ ਪਚਾਨਵੇਂ ਸਾਲ ਹੋਈ ਆ, ਅਸ- ਅਸੀਂ ਕੋਈ ਸੱਠ ਸਾਲ ਤੇ ਨਹੀਂ ਸਾਰੇ ਪਹੁੰਚਦੇ, ਸੱਠ ਸੱਤਰ ਸਾਲ ਕਿੰਨੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਗਏ। ਹਰ ਇੱਕ ਘਰ ਦੇ ਵਿੱਚ ਕੈਂਸਰ, ਹਰ ਇੱਕ ਘਰ ਦੇ ਵਿੱਚ ਦਵਾਈਆਂ, ਇਹ ਸਾਰਾ ਵਾਤਾਵਰਨ ਦੇ ਕਾਰਨ ਹੈ ਭਰਾਵੋ। ਹੁਣ ਜਿਹੜੇ ਜਿੰਨੇ ਇੱਥੇ ਤੁਸੀਂ ਦੇਖ ਲਿਓ ਬੁੱਧੀਜੀਵੀ ਬੈਠ ਕੇ ਗੱਲਾਂ ਕਰਦੇ ਨੇ, ਧੰਨਵਾਦ ਕਰਦਾ, ਉਹ ਵਾਤਾਵਰਨ ਤੇ ਗੱਲਾਂ ਬਾਤ ਕਰਦੇ ਨੇ। ਸਰਕਾਰਾਂ ਗੱਲਾਂ ਬਾਤਾਂ ਕਰਦੀਆਂ ਨੇਗੀਆਂ ਵਾਤਾਵਰਨ ਤੇ ਵੀ ਪਰਾਲੀ ਨੂੰ ਅੱਗ ਨਾ ਲਾਓ, ਪਰ ਕੀਤਾ ਕੀ ਹੈ? ਤੁਹਾਨੂੰ ਮੈਂ ਗੱਲ ਕਹਿਣਾ ਚਾਹੁੰਦਾ, ਜਿੰਨੇ ਵੀ ਅੱਜ ਤੱਕ ਮੈਂ ਦਰਖਤ ਲਾਏ ਨੇ ਵਾਤਾਵਰਨ ਦੇ ਬਚਾਉਣ ਲਈ, ਉਹ ਸਾਹਮਣੇ ਬਾਗ ਲਾਇਆ ਹੋਇਆ, ਅੱਗੇ ਜੰਗਲ ਲਾਇਆ ਹੋਇਆ, ਸਾਰੇ ਸਾਰੇ ਦਰਖਤ ਮੈਂ ਚਲਾਏ ਨੇਗੇ। ਵਾਤਾਵਰਨ ਐ ਨਹੀਂ ਇਕੱਲਾ ਗੱਲਾਂ ਗੱਲਾਂ ਕਰਨ ਨਾਲ ਬਚਦਾ, ਹਨਾ। ਹੁਣ ਜਿਹੜੀ ਇਹ ਗੱਲ ਆ ਵੀਰੋ, ਵਾਤਾਵਰਨ ਇੰਨਾ ਖਰਾਬ ਹੋਈ ਜਾਂਦਾ ਸੀ, ਬਿਮਾਰੀਆਂ ਦਾ ਸ਼ਿਕਾਰ ਹੋਈ ਜਾਂਦਾ, ਇਹ ਸਾਨੂੰ ਸਾਰਿਆਂ ਨੂੰ ਸੋਚਣਾ ਪੈਣਾ। ਪਾਣੀ ਸਾਡਾ ਖਰਾਬ ਹੋ ਗਿਆ, ਪਾਣੀ ਬਿਲਕੁਲ ਸਾਡਾ ਦੂਸ਼ਿਤ ਹੋ ਗਿਆ। ਜਿਹੜਾ ਸਾਡਾ ਪਾਣੀ ਕਿਸੇ ਟਾਈਮ ਇਹ ਗੱਲਾਂ ਕਹਿੰਦੇ ਸੀਗੇ ਵੀ ਇਹ ਪੰਜਾਬ ਦਾ ਪਾਣੀ ਘਿਓ ਵਰਗਾ ਹੈ, ਅੱਜ ਸਾਰਾ ਦੂਸ਼ਿਤ ਹੋ ਗਿਆ। ਸਾਡੀ ਹਵਾ ਦੂਸ਼ਿਤ ਹੋ ਗਈ, ਸਾਡੀ ਮਿੱਟੀ ਦੂਸ਼ਿਤ ਹੋ ਗਈ। ਗੁਰੂ ਨਾਨਕ ਦੇਵ ਜੀ ਦਾ ਆਪਾਂ ਫਲਸਫਾ ਆਪਾਂ ਨੂੰ ਪਤਾ ਹੀ ਆ, ਸਾਰੀ ਆਪਾਂ ਗੱਲਾਂ ਕਰਦੇ ਹਾਂ, ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਕਿੰਨੀਆਂ ਪੰਜਾਬ ਦੇ ਵਿੱਚ ਫੈਕਟਰੀਆਂ ਲੱਗ ਗਈਆਂ। ਹੁਣ ਭਰਾਵੋ, ਜਿਹੜੀ ਇਹ ਗੱਲਬਾਤ ਆ ਇਹ ਆ ਕਿ ਜਿਹੜੀ ਹੁਣ ਅੱਜ ਆਪਾਂ ਗੱਲ ਕਰੀਏ ਝੋਨੇ ਦੀ, ਸਰਕਾਰਾਂ ਦਾ ਇਸ ਟਾਈਮ ਸਰਕਾਰਾਂ ਤੇ ਕਿਸਾਨਾਂ ਦਾ ਪੂਰਾ ਤਕੜਾ ਰੇੜਕਾ ਫਸਿਆ ਹੋਇਆ। ਤੁਸੀਂ ਦੇਖੀ ਜਾਂਦੇ ਹੋ ਆਪਣਾ ਥਾਂ ਥਾਂ ਤੇ ਆਪਣਾ ਟਕਰਾਅ ਹੋ ਰਿਹਾ, ਟਕਰਾਅ ਆਪਣਾ ਹੋ ਰਿਹਾ। ਸਰਕਾਰ ਕਹਿੰਦੀ ਆ ਪਰਾਲੀ ਨੂੰ ਅੱਗ ਲਾਉਣ ਨਹੀਂ ਦੇਣੀ, ਕਿਸਾਨ ਕਹਿੰਦਾ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਪਰਾਲੀ ਨੂੰ ਅੱਗ ਲਾਉਣ ਤੋਂ ਬਿਨਾਂ। ਹੁਣ ਭਰਾਵੋ, ਜਿਹੜਾ ਪਰਾਲੀ ਨੂੰ ਅੱਗ ਆਪਾਂ ਲਾ ਰਹੇ ਹਾਂ, ਸਾਨੂੰ ਸਭ ਨੂੰ ਪਤਾ ਕਿ ਆਪਣੀ ਮਜਬੂਰੀ ਹੈ। ਇਹ ਅੱਜ ਪੰਜਾਬ ਦੀ ਧਰਤੀ ਤੇ ਆਪਾਂ ਗੱਲ ਕਰੀਏ, ਪਚਾਨਵੇਂ ਤੋਂ ਸਤਾਨਵੇਂ ਪਰਸੈਂਟ ਪੰਜਾਬ ਦੀ ਧਰਤੀ ਦੇ ਉੱਪਰ ਝੋਨਾ ਹੀ ਖੜਾ ਹੈ। ਝੋਨੇ ਨੇ ਇਕੱਲਾ ਅੱਜ ਪਰਾਲੀ ਨੂੰ ਅਸੀਂ ਅੱਗ ਲਾ ਰਹੇ ਹਾਂ, ਇਕੱਲਾ ਝੋਨਾ ਹਵਾ ਨੂੰ ਥੋੜ੍ਹੀ ਦੂਸ਼ਿਤ ਕਰਦਾ, ਪਾਣੀ ਨੂੰ ਵੀ ਦੂਸ਼ਿਤ ਕਰ ਰਿਹਾ। ਕਿੰਨਾ ਪਾਣੀ ਡੂੰਘਾ ਚਲਾ ਗਿਆ, ਕਿੰਨਾ ਜਿਹੜਾ ਕਿੰਨੇ ਸਾਡਾ ਹਰ ਇੱਕ ਤਰ੍ਹਾਂ ਦਾ ਜਿਹੜਾ ਸਾਡਾ ਵਾਤਾਵਰਨ ਝੋਨੇ ਨੇ ਗੰਧਲਾ ਕਰਿਆ।
ਹੁਣ ਭਰਾਵੋ, ਜਿਹੜਾ ਵਾਤਾਵਰਨ ਆਪਣਾ ਗੰਧਲਾ ਕੀਤਾ, ਪਰ ਸਰਕਾਰਾਂ ਨੂੰ ਚਾਹੀਦਾ ਤਾਂ ਆਪਾਂ ਨੂੰ ਸਭ ਨੂੰ ਪਤਾ ਹੀ ਆਪਾਂ ਨੂੰ ਇਹ ਵੀ ਜੇਕਰ ਪੰਜਾਬ ਦੀ ਧਰਤੀ ਦੇ ਉੱਪਰ ਹੋਰ ਫਸਲਾਂ ਲੱਗਣ, ਝੋਨੇ ਦੀ ਫਸਲ ਘੱਟ ਜੇ, ਨਾਲ ਤਾਂ ਝੋਨੇ ਦਾ ਰੇਟ ਡਬਲ ਹੋ ਜੇ। ਜਦੋਂ ਝੋਨੇ ਦੀ ਕਾਸ਼ਤ ਹੀ ਘੱਟ ਗਈ, ਝੋਨੇ ਦੀ ਡਿਮਾਂਡ ਤਾਂ ਤੁਹਾਨੂੰ ਪਤਾ ਉਨੀ ਰਹਿਣੀ ਆ। ਹੁਣ ਜੋ ਡਿਮਾਂਡ ਉਨੀ ਰਹਿਣੀ ਆ, ਜਦੋਂ ਭਾਈ ਪੈਦਾਵਾਰ ਘੱਟ ਗਈ ਤਾਂ ਉਹਦਾ ਰੇਟ ਡਬਲ ਹੋਣਾ ਹੀ, ਇਹ ਕਿਸਾਨ ਨੂੰ ਕਿਸਾਨ ਨੂੰ ਫਾਇਦਾ ਹੋਊ। ਜੇਕਰ ਚਾਹੁੰਦੀ ਆ ਪੰਜਾਬ ਗੌਰਮੈਂਟ, ਗੱਲਾਂ ਤਾਂ ਇਹ ਉਹਨਾਂ ਨੇ ਕਿਹਾ ਸੀਗਾ ਆਉਣ ਸਾਰ ਐਮਐਸਪੀ ਦੇਵਾਂਗੇ ਤਾਂ, ਪਰ ਗੱਲਾਂ ਦੀ ਕੜਾਹ ਸੀਗਾ। ਗੱਲਾਂ ਕਰਨ ਨੂੰ ਬਹੁਤ ਕੁਝ ਹੋ ਸਕਦਾ, ਪਰ ਨੀਤ ਜਿਹੜੀ ਉਹ ਬਹੁਤ ਮਾੜੀ ਆ। ਨੀਤ ਇਹ ਆ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਪ ਵੱਢਣੇ, ਝੂਠ ਬੋਲਣੇ, ਹਰ ਇੱਕ ਸਟੇਜ ਤੇ ਜਾ ਕੇ ਝੂਠ ਹੀ ਬੋਲੀ ਜਾਣਾ। ਆਪ ਨੂੰ ਸ਼ਰਮ ਆਉਂਦੀ ਰਹਿੰਦੀ ਆ ਵੀ ਯਾਰ ਵੀਡੀਓ ਕੀ ਸੁਣਾਂਗੇ, ਵਾਹ ਗੱਪ ਹੀ ਵੱਢਣੇ ਆ, ਝੂਠ ਹੀ ਬੋਲਣਾ। ਆਪ ਨੂੰ ਸ਼ਰਮ ਆਉਂਦੀ ਜਦੋਂ ਇਹਨਾਂ ਲੀਡਰਾਂ ਦੇ ਵੀਡੀਓ ਸੁਣਦੇ ਆ। ਹੁਣ ਭਰਾਵੋ, ਇਹਦੇ ਬਾਰੇ ਸਾਨੂੰ ਸਾਰਿਆਂ ਨੂੰ ਸੋਚਣਾ ਪੈਣਾ। ਐਮਐਸਪੀ ਦੀ ਆਪਣੀ ਲੜਾਈ ਚੱਲ ਵੀ ਰਹੀ ਹੈ, ਜੇ ਆਪਾਂ ਨੂੰ ਫਸਲਾਂ ਤੇ ਐਮਐਸਪੀ ਮਿਲੇ, ਆਪਾਂ ਕਿਵੇਂ ਝੋਨੇ ਦੇ ਵਿੱਚੋਂ ਬਾਹਰ ਨਿਕਲੀਏ। ਇਸ ਵਾਰ ਦਾ ਜਿਹੜਾ ਵਾਤਾਵਰਨ ਬਹੁਤ ਗੰਧਲਾ ਹੋਇਆ। ਹੁਣ ਇੱਕ ਗੱਲ ਹੋਰ ਹੈ, ਹੁਣ ਜਿਹੜੇ ਮੈਂ ਹੋਰ ਫਸਲਾਂ ਦੀ ਗੱਲ ਕਰਦਾ, ਇਹ ਪੰਜਾਬ ਦੇ ਵਿੱਚ ਹੋਰ ਫਸਲਾਂ ਲੱਗਣੇ ਚਾਹੀਦੇ ਨੇ। ਹੁਣ ਆਪਾਂ ਝੋਨਾ ਵੱਢ ਕੇ ਹੁਣ ਆਪਾਂ ਬੀਜਣੀ ਆ ਕਣਕ। ਹੁਣ ਤੁਹਾਨੂੰ ਪਤਾ ਸਾਰੀ ਪੰਜਾਬ ਦੀ ਧਰਤੀ ਦੇ ਉੱਪਰ ਕਣਕ ਹੋਣੀ ਹੈ। ਚਲੋ ਠੀਕ ਆ, ਕਣਕ ਹੋਣੀ ਆ, ਕਣਕ ਦੇ ਵੇਲੇ ਚਲੋ ਡਿਮਾਂਡ ਆ ਬਹੁਤ ਆ, ਹਨਾ। ਪਰ ਜੇ ਆਪਾਂ ਕਹੀਏ ਚਲੋ ਹੁਣ ਆਪਾਂ ਕਣਕ ਦੀ ਗੱਲ ਕਰੀਏ ਵੀ ਸਾਰੀ ਧਰਤੀ ਉੱਪਰ ਹੋਰਾਂ ਫਸਲਾਂ ਦੀ ਲੱਗਣੀਆਂ ਚਾਹੀਦੀਆਂ ਨੇਗੀਆਂ। ਹੁਣ ਮੇਰੀ ਇੱਥੇ ਇੱਕ ਜਿਹੜੀ ਮੰਗ ਆ, ਜਿਹੜੀ ਮੈਂ ਅੱਜ ਤੁਹਾਡੇ ਨਾਲ ਮੇਨ ਗੱਲ ਕਰਨੀ ਆ, ਉਹ ਮੈਂ ਮੇਨ ਤੁਹਾਡੇ ਨਾਲ ਇਹ ਗੱਲ ਕਰਨੀ ਆ। ਹੁਣ ਜਿਹੜੀਆਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਹਾੜੀ ਦੀਆਂ ਫਸਲਾਂ ਬੀਜ ਰਹੀਆਂ ਨੇ। ਹਾੜੀ ਦੀਆਂ ਫਸਲਾਂ ਦੇ ਵਿੱਚੋਂ ਜਿਹੜੀ ਮੈਂ ਮੁੱਖ ਫਸਲ ਦੀ ਗੱਲ ਕਰਨੀ ਆ, ਪੰਜਾਬ ਦੇ ਵਿੱਚ ਖਸਖਾਸ ਦੀ ਖੇਤੀ ਦੀ ਗੱਲਬਾਤ ਕਰਨੀ ਆ। ਮੈਂ ਬਹੁਤ ਸਾਲਾਂ ਤੋਂ ਕਰਦਾ ਆਇਆ ਵੀ ਪੰਜਾਬ ਦੇ ਵਿੱਚ ਖਸਖਾਸ ਦੀ ਖੇਤੀ ਹੋਣੀ ਚਾਹੀਦੀ ਹੈ। ਹੁਣ ਜਿਹੜੀ ਮੈਂ ਇਹ ਗੱਲ ਕਰਦਾ ਵੀ ਖਸਖਾਸ ਦੀ ਖੇਤੀ ਹੋਣੀ ਚਾਹੀਦੀ ਹੈ, ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਭਰਾਵੋ ਮੇਰੇ ਤੇ ਪਰਚਾ ਹੋਇਆ ਸੀਗਾ। ਅਸੀਂ ਜਿਹੜਾ ਕਿ ਦੋ ਤਿੰਨ ਵਿੱਘਿਆਂ ਦੇ ਵਿੱਚ ਅਸੀਂ ਇਹ ਖਸਖਾਸ ਬੀਜਤੀ ਸੀਗੀ, ਅਫੀਮ ਬੀਜਤੀ ਸੀਗੀ, ਤੇ ਉਦੋਂ ਸਰਕਾਰ ਨੇ ਪਰਚਾ ਕੀਤਾ ਸੀ। ਉਦੋਂ ਲੋਕਾਂ ਦੇ ਸਹਿਯੋਗ ਨਾਲ ਉਦੋਂ ਵੀ ਇਹ ਪਰਚਾ ਰੱਦ ਕਰਾਇਆ ਸੀਗਾ। ਇਹ ਭਰਾਵੋ ਜਿਹੜੀ ਮੈਂ ਖਸਖਾਸ ਦੀ ਖੇਤੀ ਦੀ, ਭੁੱਕੀ ਅਫੀਮ ਦੀ ਖੇਤੀ ਦੀ ਮੈਂ ਗੱਲ ਕਦੋਂ ਕਰਨ ਲੱਗਿਆ, ਮੈਂ ਡਾਕਟਰ ਧਰਮਵੀਰ ਗਾਂਧੀ ਕੋਲੇ ਆਹੀ ਜਿਹੜਾ ਸਮਾਂ ਸੀਗਾ, ਆਹ ਆਪਾਂ ਇਹ ਤੋਂ ਵੀਹ ਕੁ ਦਿਨ ਪਹਿਲਾਂ ਦੀ ਗੱਲ ਕਰ ਲਓ, ਜਿਵੇਂ ਆਹ ਸਮੇਂ ਦੇ ਵਿੱਚ ਹਨਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਗਿਆ ਦਵਾਈ ਲੈਣ ਡਾਕਟਰ ਧਰਮਵੀਰ ਗਾਂਧੀ ਕੋਲੇ। ਜਦੋਂ ਮੈਂ ਦਵਾਈ ਲੈਣ ਗਿਆ ਭਰਾਵੋ, ਉੱਥੇ ਡਾਕਟਰ ਧਰਮਵੀਰ ਗਾਂਧੀ ਮੈਨੂੰ ਚਲੋ ਮੇਰੀ ਤਾਂ ਥੋੜਾ ਮੋਟਾ ਮੈਨੂੰ ਜਾਣਦੇ ਸੀਗੇ, ਥੋੜਾ ਮੋਟਾ ਉਹ ਕਿਸੇ ਨਾਲ ਹੋਰ ਗੱਲਾਂ ਕਰ ਰਿਹਾ ਸੀ। ਉੱਥੇ ਮੈਨੂੰ ਵੀ ਇੰਟਰਸਟ ਹੋ ਗਿਆ ਜਦੋਂ ਭੁੱਕੀ ਅਫੀਮ ਤੇ ਗੱਲਾਂ ਕਰਦਾ ਸੀ। ਸ਼ਾਇਦ ਡਾਕਟਰ ਧਰਮਵੀਰ ਗਾਂਧੀ ਅੱਜ ਐਮਪੀ ਨੇ, ਭੁੱਲ ਗਏ ਹੁਣ ਹਨਾ, ਪਰ ਮੇਰੇ ਉਹ ਦਿਮਾਗ ਦੇ ਵਿੱਚ ਗੱਲ ਫਿੱਟ ਹੋ ਗਈ। ਮੈਂ ਡਾਕਟਰ ਧਰਮਵੀਰ ਗਾਂਧੀ ਨੂੰ ਕਈ ਸਵਾਲ ਕਰੇ, ਉਹਨਾਂ ਨੇ ਮੈਨੂੰ ਸਵਾਲਾਂ ਦਾ ਜਵਾਬ ਵੀ ਦਿੱਤਾ ਉਸ ਟਾਈਮ। ਮੈਂ ਕਿਹਾ ਜੀ ਤੁਸੀਂ ਇਹ ਖਸਖਾਸ ਦੀ ਅਫੀਮ ਦੀ ਖੇਤੀ ਦੀ ਕਿਉਂ ਗੱਲ ਕਰ ਰਹੇ ਹੋ? ਡਾਕਟਰ ਧਰਮਵੀਰ ਗਾਂਧੀ ਨੇ ਕਈ ਗੱਲਾਂ ਦੱਸੀਆਂ, ਕਹਿੰਦਾ ਵੀ ਇਹ ਆਹ ਚੀਜ਼ਾਂ ਜਿਹੜੀਆਂ ਦਵਾਈਆਂ ਦੇ ਵਿੱਚ, ਮੈਂ ਡਾਕਟਰ ਹਾਂ, ਕਹਿੰਦਾ ਸੱਤਰ ਅੱਸੀ ਪਰਸੈਂਟ ਦਵਾਈਆਂ ਦੇ ਵਿੱਚ ਅਫੀਮ ਦੀ ਵਰਤੋਂ ਦੀ ਵਰਤੋਂ ਹੁੰਦੀ ਹੈ, ਪਰ ਕਹਿੰਦਾ ਵੀ ਨੱਬੇ ਪਰਸੈਂਟ ਦਵਾਈਆਂ ਦੇ ਵਿੱਚ ਅਫੀਮ ਦੀ ਵਰਤੋਂ ਵੀ ਹੋ ਸਕਦੀ, ਪਰ ਕਹਿੰਦਾ ਕੈਮੀਕਲਾਂ ਨਾਲ ਬਣਾਈ ਜਾ ਰਹੀ ਹੈ। ਪਰ ਜੇਕਰ ਕਹਿੰਦਾ ਸਾਰੀਆਂ ਦਵਾਈਆਂ ਦੇ ਵਿੱਚ ਅਫੀਮ ਦੀ ਵਰਤੋਂ ਹੋਵੇ ਤਾਂ ਇਹ ਸਰੀਰ ਲਈ ਬਹੁਤ ਫਾਇਦੇਮੰਦ ਆ। ਚਲੋ ਭਾਈ, ਜਦੋਂ ਮੇਰੇ ਦਿਮਾਗ ਦੇ ਵਿੱਚ ਗੱਲ ਫਿੱਟ ਹੋ ਗਈ, ਡਾਕਟਰ ਧਰਮਵੀਰ ਗਾਂਧੀ ਨਾਲ ਮੇਰੇ ਗੱਲ ਮੈਂ ਸਵਾਲ ਜਵਾਬ ਕਰੇ, ਕਹਿੰਦਾ ਅਫੀਮ, ਕਹਿੰਦਾ ਅਸੀਂ ਖਸਖਾਸ ਦੀ, ਕਹਿੰਦਾ ਮੈਂ ਜਦੋਂ ਬਿਜਾਉਣੀ ਚਾਹੀ, ਕਹਿੰਦਾ ਸਰਕਾਰ ਮੇਰੇ ਮਗਰ ਪੈ ਗਈ, ਕਹਿੰਦਾ ਮੈਂ ਤਾਂ ਸਰਕਾਰ ਤੋਂ ਮਾਫੀ ਮੰਗ ਕੇ ਖਹਿੜਾ ਛਡਾਇਆ। ਡਾਕਟਰ ਧਰਮਵੀਰ ਗਾਂਧੀ ਨੇ ਵੀ ਕਿਹਨਾਂ ਬਿਜਾਈ ਸੀਗੀ, ਪਤਾ ਨਹੀਂ ਕਿਹੜੇ ਪਿੰਡ ਦੇ ਵਿੱਚ।
ਜਦੋਂ ਬਿਜਾਈ ਸੀਗੀ ਭਾਈ, ਇਸ ਤੋਂ ਬਾਅਦ ਮੇਰੇ ਤਾਂ ਇਹੋ ਜਿਹੀ ਦਿਮਾਗ ਦੇ ਵਿੱਚ ਗੱਲ ਚੜੀ, ਅਸੀਂ ਤਾਂ ਆ ਕੇ ਅੱਧਾ ਪੌਣਾ ਕਿੱਲਾ ਬੀਜਤੀ, ਤੁਸੀਂ ਸਾਰਿਆਂ ਨੂੰ ਦੇਖਿਆ ਹੀ ਹੋਣਾ। ਅਸੀਂ ਬੀਜੀ ਹੋਈ ਭਾਈ, ਮੈਂ ਤਾਂ ਵੀਡੀਓ ਪਾਤੀ ਸਰਕਾਰ ਨੂੰ, ਮੈਂ ਕਿਹਾ ਜਿਹੜਾ ਕੁਝ ਕਰਨਾ ਕਰ ਲੈ ਸਰਕਾਰ, ਅਸੀਂ ਤਾਂ ਅਫੀਮ ਬੀਜਤੀ। ਚਲੋ ਭਾਈ ਭੁੱਕੀ ਬੀਜੀ, ਉਦੋਂ ਸਰਕਾਰ ਨੇ ਪਰਚੇ ਪੁਰਚੇ ਕੀਤੇ ਉਦੋਂ, ਚਲੋ ਭਾਈ ਫੇਰ ਉਦੋਂ ਪਰਚੇ ਉਦੋਂ ਵਿੱਚੋਂ ਬਾਹਰ ਆ ਗਏ ਹਨਾ। ਹੁਣ ਜਿਹੜੀ ਇਹ ਗੱਲ ਆ ਵੀਰੋ, ਮੈਂ ਜਿਹੜੀਆਂ ਕਈ ਗੱਲਾਂ ਨੇ ਕਿ ਮੈਂ ਕੀ ਕਿਉਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਖੇਤੀ ਹੋਣੀ ਚਾਹੀਦੀ ਹੈ। ਹੁਣ ਬਹੁਤ ਸਾਰੇ ਚੰਗੇ ਲੋਕਾਂ ਦੀ ਇਹ ਸੋਚ ਆ ਕਿ ਇਹ ਨਸ਼ਾ, ਬਿਲਕੁਲ ਮੈਂ ਮੰਨਦਾ ਵੀ ਇਹ ਨਸ਼ਾ ਨਸ਼ਾ ਹੈ, ਬਹੁਤ ਵੱਡਾ ਨਸ਼ਾ ਹੈ। ਪਰ ਅੱਜ ਜਿਹੜੇ ਪੰਜਾਬ ਦੇ ਨੌਜਵਾਨ ਨੇਗੇ, ਉਹ ਤੁਹਾਨੂੰ ਸਭ ਨੂੰ ਪਤਾ ਵੀ ਕਿੱਡਾ ਵੱਡਾ ਹਰ ਇੱਕ ਪਿੰਡ ਦੇ ਵਿੱਚੋਂ ਕੋਈ ਵੀ ਨੌਜਵਾਨ ਚਿੱਟੇ ਤੋਂ, ਜਿਹੜੇ ਜ਼ਿਆਦਾਤਰ ਨੌਜਵਾਨ ਨੇ ਚਿੱਟੇ ਤੋਂ ਵਾਂਝੇ ਨਹੀਂ ਰਹੇ। ਹਰ ਇੱਕ ਪਿੰਡ ਦੇ ਵਿੱਚ ਨੌਜਵਾਨ ਜ਼ਿਆਦਾ ਮਾਤਰਾ ਦੇ ਵਿੱਚ ਚਿੱਟਾ ਕਰ ਰਹੇ ਨੇ। ਗਿਣਤੀ ਚੁਣਤੀ ਦੇ ਨੌਜਵਾਨ ਅੱਜ ਜਿਹੜਾ ਨਸ਼ੇ ਤੋਂ ਬਚੇ ਨੇਗੇ, ਜ਼ਿਆਦਾਤਰ ਨੌਜਵਾਨ ਨਸ਼ੇ ਦੇ ਵਿੱਚ ਪੈ ਚੁੱਕੇ ਨੇ। ਹੁਣ ਜਿਹੜੇ ਸਾਡੇ ਵੀਰ ਕਹਿੰਦੇ ਨੇ ਨਸ਼ਾ, ਹੁਣ ਵੀਰੋ ਮੈਂ ਅੱਗੇ ਗੱਲ ਤੁਹਾਡੇ ਨਾਲ ਇਹ ਕਰਦਾ ਵੀ ਫਾਇਦੇ ਕੀ ਕੀ ਨੇ ਉਸ ਤੋਂ, ਉਹਦਾ ਉਹ ਉਹ ਬਾਅਦ ਚ ਗੱਲ ਕਰਦਾ। ਹੁਣ ਜਿਹੜੇ ਭਰਾ ਮੈਨੂੰ ਨਾ ਕਾਫੀ ਵਾਰੀ ਮੈਂ ਦੇਖਿਆ ਜਦੋਂ ਵੀ ਮੈਂ ਇਹ ਗੱਲ ਇਹਦੀ ਕੀਤੀ ਆ ਕਿ ਕਈ ਕਹਿੰਦੇ ਨੇ ਵੀ ਨਸ਼ਾ ਇਹ ਪੰਜਾਬ ਦੀ ਧਰਤੀ ਤੇ ਨਹੀਂ ਹੋਣਾ ਚਾਹੀਦਾ। ਹੁਣ ਦੇਖੋ ਬਾਈ, ਸਾਰਿਆਂ ਨੂੰ ਇਹ ਗੱਲ ਆ ਵੀ ਆਪਾਂ ਇਹ ਮੰਨਦੇ ਵੀ ਨਸ਼ਾ ਅੱਜ ਜਿਹੜੇ ਸਾਡੇ ਨੌਜਵਾਨ ਚਿੱਟੇ ਤੇ ਲੱਗੇ ਪਏ ਨੇ, ਜਾਂ ਜਿਹੜੇ ਸਾਡੇ ਪੰਜਾਬ ਦੇ ਵਿੱਚ ਦੋ ਜਾਂ ਤਿੰਨ ਠੇਕੇ ਹਰ ਇੱਕ ਪਿੰਡ ਦੇ ਵਿੱਚ ਖੋਲ੍ਹੇ ਪਏ ਨੇ। ਸਾਡੇ ਪਿੰਡ ਦੇ ਵਿੱਚ ਤਿੰਨ ਠੇਕੇ ਖੋਲ੍ਹੇ ਹੋਏ ਨੇ, ਇੱਕ ਤਾਂ ਆਹ ਸੜਕ ਦੇ ਉੱਪਰ, ਇੱਕ ਦੂਜੀ ਸੜਕ ਦੇ ਉੱਪਰ, ਇੱਕ ਇੱਧਰਲੀ ਸੜਕ ਦੇ ਉੱਪਰ। ਤਿੰਨ ਠੇਕੇ ਸਾਡੇ ਪਿੰਡ ਦੇ ਵਿੱਚ ਸ਼ਰਾਬ ਦੇ ਨੇਗੇ। ਹੁਣ ਜਿਹੜੇ ਵੀਰੇ ਇਹ ਗੱਲ ਕਹਿੰਦੇ ਨੇਗੇ ਕਿ ਖਾਸ ਖਾਸ ਜਿਹੜਾ ਅਫੀਮ ਹੈ ਨਸ਼ਾ, ਹੁਣ ਤੁਸੀਂ ਇਹ ਦੇਖੋ ਵੀਰੋ, ਜਿਹੜਾ ਸਰਕ ਮੈਨੂੰ ਇੱਕ ਤੁਸੀਂ ਦੇਖੋ ਵੀ ਜਿਹੜੀ ਸ਼ਰਾਬ ਆ ਕਿੰਨੇ ਕੈਮੀਕਲਾਂ ਤੋਂ ਕਿੰਨੀਆਂ ਜ਼ਹਿਰਾਂ ਪਾ ਕੇ ਤਿਆਰ ਹੁੰਦੀ ਹੈ, ਕਿੰਨੇ ਘਰਾਂ ਦੇ ਵਿੱਚ ਲੜਾਈਆਂ, ਕਿੰਨੇ ਘਰਾਂ ਦੇ ਵਿੱਚ ਕਲੇਸ਼, ਕਿੰਨੇ ਐਕਸੀਡੈਂਟ, ਕਿੰਨਾ ਕੁਛ, ਕਿੰਨੇ ਗੁਰਦੇ ਫੇਲ ਇਹ ਸ਼ਰਾਬ ਪੀਣ ਦੇ ਨਾਲ ਹੁੰਦੇ ਨੇਗੇ। ਮੈਂ ਕਹਿਣਾ ਵੀ ਇਹ ਮੈਂ ਮੰਨਦਾ ਵੀ ਨਸ਼ਾ, ਪਰ ਜਿਹੜੇ ਸ਼ਰਾਬ ਦੇ ਇੰਨੇ ਠੇਕੇ ਖੋਲ੍ਹੇ ਨੇਗੇ ਵੀਰੋ, ਇੰਨੇ ਸ਼ਰਾਬ ਦੇ ਠੇਕੇ ਖੋਲ੍ਹੇ ਹੋਏ ਨੇਗੇ, ਇਹ ਸਰਕਾਰ ਨੇ ਇਸ ਕਰਕੇ ਖੋਲ੍ਹੇ ਹੋਏ ਨੇ ਵੀ ਸਾਡੀ ਆਮਦਨ ਹੈ ਇਹਨਾਂ ਸ਼ਰਾਬ। ਸਭ ਤੋਂ ਵੱਧ ਜਿਹੜਾ ਪੰਜਾਬ ਸਰਕਾਰ ਨੂੰ ਆਮਦਨ ਹੈ ਉਹ ਸ਼ਰਾਬ ਦੇ ਉੱਪਰੋਂ ਆ, ਜਿਹੜਾ ਕਿ ਇਹ ਸ਼ਰਾਬ ਦੇ ਉੱਪਰੋਂ ਆ ਜਿਹੜੀ ਸਭ ਤੋਂ ਆਮਦਨ, ਵੱਡੀ ਆਮਦਨ ਆ। ਤੁਸੀਂ ਦੇਖਿਆ ਹੋਣਾ ਕਰੋਨਾ ਦੇ ਵਿੱਚ ਲੋਕ ਕਹਿੰਦੇ ਜਿੰਮਾਂ ਖੋਲ੍ਹੋ, ਇਹ ਖੋਲ੍ਹੋ, ਸਰਕਾਰ ਕਹਿੰਦੀ ਸੀ ਪਹਿਲਾਂ ਸ਼ਰਾਬ ਦੇ ਠੇਕੇ ਖੋਲ੍ਹਣਾ, ਸਾਡੀ ਆਮਦਨ ਰੁਕ ਗਈ। ਹੁਣ ਭਰਾਵੋ ਜਿਹੜੀ ਆਮਦਨ ਇਹਦੇ ਉੱਪਰੋਂ ਆ, ਮੈਂ ਕਹਿਣਾ ਵੀ ਜਿਹੜੇ ਵੀਰੇ ਕਹਿੰਦੇ ਨੇ ਨਸ਼ਾ, ਦੇਖੋ ਪਹਿਲੀ ਗੱਲ ਤਾਂ ਇਹ ਦੇਖੋ ਪੰਜਾਬ ਦੇ ਵਿੱਚ ਸ਼ਰਾਬ, ਚਿੱਟਾ, ਕਿੰਨੇ ਨਸ਼ੇ ਤੋਂ ਖਤਰਨਾਕ ਆ ਚੁੱਕੇ ਨੇਗੇ। ਸਭ ਨੂੰ ਪਤਾ ਹੀ ਹੈ ਵੀ ਜਿਹੜੀ ਖਸਖਸ ਆ ਕਿੰਨੇ ਲਾਹੇਵੰਦ ਹੈ। ਖਸਖਸ ਦਵਾਈਆਂ ਦੇ ਵਿੱਚ, ਪੰਜੀਰੀਆਂ ਦੇ ਵਿੱਚ, ਸਾਡਾ ਜਿਹੜਾ ਅਸੀਂ ਨਿਹੰਗ ਸਿੰਘ ਰਗੜਾ ਲਾਉਂਦੇ ਨੇ ਉਹਦੇ ਵਿੱਚ, ਹਰ ਇੱਕ ਦੇ ਵਿੱਚ ਖਸਖਸ ਪੈਂਦੀ ਹੈ। ਕਿੰਨੀ ਲਾਹੇਵੰਦ ਚੀਜ਼ ਆਪਾਂ ਨੂੰ ਸਭ ਨੂੰ ਪਤਾ ਵੀ ਕਿੱਡੀ ਤਕੜੀ ਜੜੀ ਬੂਟੀ ਆ। ਹੁਣ ਵੀਰੋ ਦੂਜੀ ਗੱਲ ਜਿਹੜੀ ਆ ਗਈ ਸਰਕਾਰ ਦੀ, ਜਿਹੜੇ ਪੰਜਾਬ ਦੇ ਵਿੱਚੋਂ ਸ਼ਰਾਬ ਦੇ ਠੇਕੇ ਕਰੇ ਸਰਕਾਰ ਬੰਦ, ਇਹ ਤਾਂ ਬਹੁਤ ਖਤਰ ਖਤਰਨਾਕ ਹੈ। ਸ਼ਰਾਬ ਨੂੰ ਤਾਂ ਨਰਕਾਂ ਦੀ ਨਾਨੀ ਕਿਹਾ ਜਾਂਦਾ ਹੈ, ਸ਼ਰਾਬ ਨੂੰ ਨਰਕਾਂ ਦੀ ਨਾਨੀ ਕਿਹਾ ਜਾਂਦਾ ਵੀ ਨਰਕਾਂ ਦੀ ਨਾਨੀ ਆ ਸ਼ਰਾਬ। ਜੇਕਰ ਇਹ ਸ਼ਰਾਬ ਬੰਦ ਕਰਕੇ ਪੰਜਾਬ ਦੇ ਵਿੱਚ ਅਫੀਮ ਭੁੱਕੀ ਦੇ ਠੇਕੇ ਖੋਲ੍ਹਣ ਖੁੱਲ੍ਹ ਵੀ ਸਕਦੇ ਨੇ, ਖੁੱਲ੍ਹਣ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਮੈਂ ਇਹ ਗੱਲ ਕਹਿਣਾ ਹੁੰਨਾ, ਮੈਂ ਅਕਸਰ ਹੀ ਮੈਨੂੰ ਹੁਣ ਕਈ ਸਰਪੰਚ ਮਿਲਣ ਆਉਂਦੇ ਨੇ, ਉਹ ਕਹਿੰਦੇ ਬਈ ਸਰਕਾਰ ਐ ਨਹੀਂ ਕਰਦੀ, ਸਰਕਾਰ ਐ ਮਤਾ ਨਹੀਂ ਪਾਉਂਦੀ। ਜੇ ਕੋਈ ਪਿੰਡ ਦੇ ਵਿੱਚ ਕੋਈ ਵੀ ਰੂਲ ਲਾਗੂ ਕਰਨਾ, ਸਰ ਅਫਸਰ ਜੋ ਮਰਜ਼ੀ ਕਰ ਲੈਣ, ਪਿੰਡ ਦਾ ਸਰਪੰਚ ਦੇ ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਇਕੱਠੇ ਹੋਣ, ਜਿਹੜਾ ਮਰਜ਼ੀ ਕੁਛ ਪਿੰਡ ਦੇ ਵਿੱਚ ਕਰ ਲਓ। ਇਹੀ ਗੱਲ ਪੰਜਾਬ ਦੇ ਵਿੱਚ ਆ। ਜੇਕਰ ਪੰਜਾਬ ਦੀ ਗੌਰਮੈਂਟ ਤਕੜੀ ਹੋਵੇ, ਸੈਂਟਰ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜੇਕਰ ਸਰਕਾਰ ਕਹਦੇ ਸਰਕਾਰ ਕਹਦੇ ਲੋਕਾਂ ਨੂੰ ਤੁਹਾਡੇ ਨਾਲ ਆ, ਇਹ ਪੰਜਾਬ ਦੇ ਵਿੱਚ ਖੇਤੀ ਹੋ ਸਕਦੀ ਆ। ਜੇ ਸਰਕਾਰ ਕਹਦੇ ਤੁਹਾਡੇ ਨਾਲ ਆ, ਤੁਸੀਂ ਬੀਜੋ, ਤੁਹਾਡੇ ਨਾਲ ਆ, ਇਹ ਪੰਜਾਬ ਦੇ ਵਿੱਚ ਖੇਤੀ ਹੋਣ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ। ਮੈਨੂੰ ਪਤਾ ਹੈ ਹਾਈ ਕੋਰਟ ਚੋਂ, ਪੰਜਾਬ ਹਰਿਆਣਾ ਕੋਰਟ ਹਾਈ ਕੋਰਟ ਚੋਂ ਸਟੇ ਵੀ ਹੋਈ ਹੋਈ ਹੈ, ਹਰਿਆਣੇ ਦੀਆਂ ਕਈ, ਰਾਜਸਥਾਨ ਦੀਆਂ ਕਈ ਸਟੇਟਾਂ ਦੇ ਵਿੱਚ ਮਨਜ਼ੂਰੀ ਮਿਲੀ ਹੋਈ ਹੈ। ਪਰ ਮੈਂ ਕਹਿਣਾ ਵੀ ਜੇਕਰ ਇਹ ਖੇਤੀ ਹੁੰਦੀ ਆ, ਸਰਕਾਰ ਇਹ ਨਾਲ ਖੜੇ ਤਾਂ ਇਹ ਖੇਤੀ ਹੋ ਸਕਦੀ ਹੈ। ਸਰਕਾਰ ਸ਼ਰਾਬ ਦੇ ਠੇਕੇ ਬੰਦ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ, ਹੁਣ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਖੇਤੀ ਕਰਾਤੀ, ਆਉਣ ਵਾਲੇ ਦੋ ਚਾਰ ਸਾਲਾਂ ਦੇ ਜੋ ਦੋ ਚਾਰ ਸਾਲ ਖੇਤੀ ਹੋਵੇ, ਖੇਤੀ ਹੋਣ ਤੋਂ ਬਾਅਦ ਦੋ ਚਾਰ ਸਾਲਾਂ ਤੋਂ ਬਾਅਦ ਪਲੈਨਿੰਗ ਹੋਵੇ, ਸਰਕਾਰ ਕੇ ਭੁੱਕੀ ਅਫੀਮ ਦੇ ਠੇਕੇ ਖੋਲੂ, ਖਸਖਸ ਦੇ ਠੇਕੇ ਖੋਲੂ। ਸਰਕਾਰ ਸ਼ਰਾਬ ਬਿਲਕੁਲ ਬੰਦ ਕਰੇ ਪੰਜਾਬ ਦੇ ਵਿੱਚੋਂ। ਜਿਹੜੀ ਕਿ ਸ਼ਰਾਬ ਹੈ, ਸ਼ਰਾਬ ਐਡੀ ਖਤਰਨਾਕ ਆ ਭਰਾਵੋ, ਇਹਦੇ ਨਾਲ ਸਾਡੀਆਂ ਸਾਰੀਆਂ ਜਵਾਨੀਆਂ ਤਬਾਹ, ਜਿਵੇਂ ਕਿ ਕਿਵੇਂ ਆਪਣਾ ਨਰਕਾਂ ਦੀ ਨਾਨੀ। ਇਹ ਜਿਹੜੀ ਸਭ ਤੋਂ ਵੱਧ ਆਮਦਨ ਸ਼ਰਾਬ ਤੋਂ ਅੱਜ ਸਰਕਾਰ ਨੂੰ ਹੁੰਦੀ ਹੈ, ਇਹੀ ਆਮਦਨ ਸਰਕਾਰ ਨੂੰ ਜਿਹੜੀ ਆਮਦਨ ਆ ਭੁੱਕੀ ਅਫੀਮ ਦੇ ਠੇਕਿਆਂ ਤੋਂ ਹੋਣੀ ਆ। ਹੁਣ ਜਿਹੜੀ ਭੁੱਕੀ ਅਫੀਮ ਦੇ ਠੇਕਿਆਂ ਤੋਂ ਸ਼ਰਾਬ ਨੂੰ ਆਮ ਸ਼ਰਾਬ ਦੀ ਆਮਦਨ ਹੋਣੀ ਆ, ਆ ਇਹ ਸਰਕਾਰ ਦਾ ਰੈਵਨਿਊ ਵਧੂਗਾ। ਜੇ ਸਰਕਾਰ ਕੋਲ ਕੋਈ ਪਲੈਨਿੰਗ ਹੋਵੇ ਵੀ ਅਸੀਂ ਕਿਵੇਂ ਕਿਸਾਨਾਂ ਨੂੰ, ਕਿਵੇਂ ਲੋਕਾਂ ਨੂੰ ਉੱਪਰ ਚੱਕਣਾ। ਇਹ ਭਰਾਵੋ ਜੇ ਖੇਤੀ ਹੁੰਦੀ ਤਾਂ ਪੰਜਾਬ ਬਹੁਤ ਅਮੀਰ ਹੋ ਸਕਦਾ, ਪੰਜਾਬ ਪੰਜਾਬ ਇੰਨਾ ਅਮੀਰ ਹੋ ਸਕਦਾ, ਪੰਜਾਬ ਦਾ ਕਿਸਾਨ ਦਾ ਕਰਜ਼ਾ ਸਾਰਾ ਕੁਝ ਬਚ ਸਕਦਾ। ਹੁਣ ਇਹਦੇ ਵਿੱਚ ਵੀਰੋ ਗੱਲ ਇਹ ਆ ਕਿ ਜਿਹੜੀ ਸੋਚਣ ਵਾਲੀ ਗੱਲ ਆ, ਅਸੀਂ ਦੇਖੋ ਕਿ ਸਾਡਾ ਨਸ਼ਿਆਂ ਨੇ ਜਿਹੜੀ ਇਹ ਵੀਰ, ਇਹ ਵੀ ਮੈਨੂੰ ਮੈਂ ਦੁਬਾਰਾ ਫਿਰ ਉਸ ਗੱਲ ਤੇ ਆਉਣਾ, ਬਹੁਤ ਸਾਰੇ ਵੀਰ ਕਹਿੰਦੇ ਨੇ ਤੂੰ ਨਸ਼ੇ ਦੀ ਗੱਲ ਕਰ ਰਿਹਾ, ਇਹ ਨਸ਼ੇ ਨੂੰ ਤੂੰ ਭੁੱਕੀ ਅਫੀਮ ਦੀ ਖੇਤੀ ਨੂੰ ਪ੍ਰਮੋਟ ਕਰਕੇ ਤੂੰ ਨਸ਼ੇ ਨੂੰ ਪ੍ਰਮੋਟ ਕਰਨ ਦੀ ਗੱਲ ਕਰ ਰਿਹਾ। ਵੀਰੋ ਮੈਂ ਤੁਹਾਨੂੰ ਗੱਲ ਕਈ ਆਏ ਵੀ ਸੋਚਦੇ ਹੋਣਗੇ ਪਤਾ ਨਹੀਂ ਇਹ ਭੁੱਕੀ ਅਫੀਮ ਖਾਂਦਾ, ਕੋਈ ਚਮਚਾ ਲਾਉਂਦਾ ਹੋਊ। ਜਿੰਨੇ ਵੀ ਮੇਰੇ ਨਾਲ ਰਹਿੰਦੇ ਨੇ, ਅੱਜ ਤੱਕ ਮੈਂ ਇੱਕ ਵੀ ਰੁਪਈਏ ਦਾ ਕਦੇ ਨਸ਼ਾ ਨਹੀਂ ਕਰਿਆ। ਜਦੋਂ ਮਰਜ਼ੀ ਤੁਸੀਂ ਮੇਰੇ ਕੋਲੇ ਆ ਜਾਓ, ਜਦੋਂ ਮਰਜ਼ੀ ਕਿਤੇ ਮੇਰਾ ਕੋਈ ਟੈਸਟ ਕਰਾ ਲਿਓ, ਜਿੰਨੇ ਹੀ ਮੇਰੇ ਨਾਲ ਰਹਿੰਦੇ ਨੇਗੇ। ਹਾਲਾਂਕਿ ਜਿੰਨੇ ਮੇਰੇ ਨਾਲ ਜਦੋਂ ਮੈਨੂੰ ਬਾਹਰ ਬੂਰ ਬੰਦੇ ਕਈ ਵਾਰੀ ਮਿਲਦੇ ਨੇ, ਕਹਿੰਦੇ ਵੀ ਖਾ ਲਾ, ਮੈਨੂੰ ਨਾ ਮੈਂ ਮੈਂ ਦੇਖਿਆ ਮੈਂ ਤਾਂ ਕਬਜ਼ੀ ਦੀ ਪਹਿਲਾਂ ਪ੍ਰੋਬਲਮ ਰਹਿੰਦੀ, ਇੱਕ ਅੱਧੀ ਵਾਰ ਮੈਨੂੰ ਕਿਸੇ ਨੇ ਖਵਾ ਦਿੱਤੀ, ਮੈਂ ਤਾਂ ਊਂ ਹੀ ਕਬਜ਼ੀ ਹੋ ਜਾਂਦੀ ਹੈ। ਇਸ ਕਰਕੇ ਮੈਂ ਕੋਈ ਨਸ਼ਾ ਨਹੀਂ ਕਰਿਆ। ਪਰ ਮੈਨੂੰ ਇਹ ਚੀਜ਼ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਵੀ ਜੇਕਰ ਅੱਜ ਕਿਸਾਨ ਦਾ ਖੇਤੀਬਾੜੀ ਢਾਂਚਾ ਬਦਲੇ, ਕਿਸਾਨ ਦਾ ਮਾਡਲ ਚੇਂਜ ਹੋਵੇ, ਖਸਖਸ ਦੀ ਪੰਜਾਬ ਦੇ ਵਿੱਚ ਖੇਤੀ ਹੋਵੇ, ਬਹੁਤ ਲਾਹੇਵੰਦ ਸਾਬਤ ਹੋ ਸਕਦੀ ਆ। ਅੱਜ ਜਵਾਨੀ ਚਿੱਟੇ 'ਚ ਮਰੀ ਜਾਂਦੀ ਆ। ਤੁਸੀਂ ਵੀਰੋ ਦੱਸੋ ਮੈਨੂੰ ਵੀ ਸਾਰੇ ਦੇ ਸਾਰੇ ਅਫਸਰ, ਨੌਜਵਾਨ ਤਾਂ ਸਾਡੇ ਚਿੱਟਾ ਪੀ ਜਾਂਦੇ ਨੇਗੇ, ਸਾਰੇ ਸਾਰੇ ਅਫਸਰ ਤੇ ਸਾਰੇ ਸਾਰੇ ਲੀਡਰ ਸਾਰੇ ਅਫੀਮ ਖਾਂਦੇ ਨਹੀਂ ਕਿ? ਤੁਸੀਂ ਸੱਚੀ ਗੱਲ ਆਪਣੇ ਦਿਲ ਤੇ ਹੱਥ ਧਰ ਕੇ ਗੱਲ ਦੱਸਿਓ। ਲੀਡਰ ਤਾਂ ਪੂਰੀਆਂ ਵਧੀਆ ਅਫੀਮਾਂ ਮੰਗਾ ਮੰਗਾ ਖਾਂਦੇ ਨੇਗੇ, ਐਨ ਬੋਲਦੇ ਨੇਗੇ, ਐਨ ਟੌਪ ਨਾਲ ਗੱਪ ਵੱਢਦੇ ਨੇਗੇ। ਜਿੱਡਾ ਤੁਹਾਨੂੰ ਪਤਾ ਹੀ ਆ ਨਾ ਮੈਂ ਕਿਹਦੇ ਬਾਰੇ ਗੱਲ ਕਰ ਰਿਹਾ। ਤੜਕੀ ਗੋਲੀ ਵੱਟ ਕੇ ਕਿਤੇ ਸਟੇਜ ਤੇ ਬੋਲਣਾ, ਤੜਕੀ ਗੱਪ ਵੱਢਣ ਲੱਗ ਜਾਂਦਾ, ਉਹ ਇੰਨੀ ਅਫੀਮ ਖਾਂਦਾ, ਕਾਉਂ ਦੇ ਸਿਰ ਜਿੰਨੀ ਅਫੀਮ ਖਾਂਦਾ। ਭਰਾਵੋ ਸਭ ਨੂੰ ਪਤਾ ਹੀ ਆ। ਹੱਥ ਨੇ ਸ਼ਰਾਬ ਪੀਂਦਾ, ਦੋਨੇ ਨਸ਼ੇ ਦੋਨੇ ਨਸ਼ੇ ਉਹ ਹੱਥ ਨੇ ਕਰਦਾ ਉਹ।
ਇਸ ਕਰਕੇ ਵੀਰੋ, ਇਹ ਖੇਤੀ ਹੋਣੀ ਚਾਹੀਦੀ ਆ, ਖੇਤੀ ਹੋ ਸਕਦੀ ਆ ਜੇਕਰ ਇਹ ਆਵਾਜ਼ ਉੱਠੇ, ਆਵਾਜ਼ ਬੁਲੰਦ ਹੋਵੇ, ਲੋਕਾਂ ਦੇ ਵਿੱਚ ਇਹ ਗੱਲ ਪਹੁੰਚੇ। ਮੈਂ ਤਾਂ ਕਿਸਾਨ ਜਥੇਬੰਦੀਆਂ ਨੂੰ ਵੀ ਇਹ ਗੱਲ ਕਹਿਣਾ ਕਿ ਇਹ ਮੁੱਦਾ ਅਹਿਮ ਮੁੱਦਾ ਰੱਖੋ, ਇਹ ਪੰਜਾਬ ਦੇ ਵਿੱਚ ਇਹ ਕੰਮ ਹੋਣਾ ਚਾਹੀਦਾ, ਇਹ ਪੰਜਾਬ ਦੇ ਵਿੱਚ ਇਹ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮਾਵਾਂ ਕੋਲੇ ਮਾਵਾਂ ਜਿੰਨਾ ਮਾਵਾਂ ਕੋਲੇ ਜਨਮ ਹੈ।
ਸੋ ਦੱਸ ਦਈਏ ਕਿ ਲਗਾਤਾਰ ਹੁਣ ਵਾਤਾਵਰਣ ਦੇ ਵਿੱਚ ਤਬਦੀਲੀ ਆ ਰਹੀ ਹੈ। ਇੱਕ ਤਾਂ ਮੌਸਮ ਦੇ ਵਿੱਚ ਬਦਲਾਅ ਹੋਇਆ, ਦੂਜੇ ਪਾਸੇ ਲਗਾਤਾਰ ਅਸਮਾਨ ਦੇ ਵਿੱਚ ਕੁਝ ਖੱਖ ਜਿਹੀ ਵੀ ਚੜ੍ਹੀ ਹੋਈ ਹੈ ਅੱਗ ਲਗਾਉਣ ਦੇ ਕਰਕੇ, ਜਿਸ ਕਰਕੇ ਲੋਕਾਂ ਨੂੰ ਖੰਘ ਜ਼ੁਕਾਮ ਵਰਗੀਆਂ ਛੋਟੀ-ਛੋਟੀਆਂ ਬਿਮਾਰੀਆਂ ਹੋ ਰਹੀਆਂ ਨੇ। Bureau report, Harf Punjab T V. Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਂਗਰਸ ਦੇ ਕੁਝ ਲੀਡਰਾਂ ਦੇ ਬਿਨਾਂ ਨਾਮ ਲਏ ਉਹਨਾਂ ਤੇ ਤੰਜ ਕੱਸੇ ਗਏ ਸੀ। ਕਿਹਾ ਗਿਆ ਸੀ ਕਿ ਕੋਈ ਕਿੱਥੋਂ ਜਾ ਕੇ ਲੜ ਰਿਹਾ ਤੇ ਕੋਈ ਕਿੱਥੋਂ ਜਾ ਕੇ ਲੜ ਰਿਹਾ, ਆਪਣੇ ਹਲਕੇ ਛੱਡ ਰਹੇ ਨੇ। ਇਸ ਤਰੀਕੇ ਦਾ ਜਿਹੜਾ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਦੇ ਉੱਤੇ ਰਾਜਾ ਵੜਿੰਗ ਨੇ ਇੱਕ ਵੀਡੀਓ ਪਾ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦਿੱਤਾ। ਉਹਨਾਂ ਕਿਹਾ ਕਿ ਉਹ ਗਿੱਦੜਬਾਹਾ ਹਲਕੇ ਦੇ ਵਿੱਚ ਉਸਨੇ ਬਹੁਤ ਕੰਮ ਕਰਵਾਏ ਨੇ ਤੇ ਗਿੱਦੜਬਾਹਾ ਹਲਕੇ ਦੇ ਲੋਕ ਉਸ ਨੂੰ ਪਿਆਰ ਕਰਦੇ ਨੇ ਤੇ ਤਾਂ ਹੀ ਉਸ ਨੂੰ ਲੋਕ ਜਿਤਾਉਂਦੇ ਨੇ। ਤੇ ਨਾਲ ਹੀ ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਇਹਨਾਂ ਦੇ ਜਿਹੜਾ ਆਪਣੇ ਹਲਕੇ ਕਿਤੇ ਹੋਰ ਜਾ ਕੇ ਚੋਣ ਲੜਦੇ ਨੇ, ਤਾਂ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਉਹਨਾਂ ਨੇ ਕੁਝ ਸਵਾਲ ਖੜੇ ਕੀਤੇ। ਆਓ ਸੁਣਦੇ ਹਾਂ। ਸੋ ਦੱਸ ਦਈਏ ਕਿ ਲਗਾਤਾਰ ਦੇਖਿਆ ਜਾਂਦਾ ਕਿ ਵਿਰੋਧੀ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਤੰਜ ਕਸੇ ਜਾਂਦੇ ਨੇ। ਕਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਂਗਰਸ ਦੇ ਲੀਡਰਾਂ ਨੂੰ ਫੜਿਆ ਜਾਂਦਾ, ਤਾਂ ਫਿਰ ਕਾਂਗਰਸ ਦੇ ਲੀਡਰਾਂ ਦੇ ਵੱਲੋਂ ਵੀ।